ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਲਾਨਾ ਜੋੜ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਇਸ ਵਕਤ ਆਪਾਂ ਖੜ੍ਹੇ ਹਾਂ ਸਭਰਾ ਗੇਟ, ਜੋਤੀ ਸ਼ਾਹ ਗੇਟ ਤੇ, ਜਿੱਥੇ ਸੰਗਤਾਂ ਸੇਵਾ ਕਰ ਰਹੀਆਂ ਜੀ। ਸਭ ਤੋਂ ਪਹਿਲੋਂ ਜਿਹੜੇ ਤੇ ਉਸ ਤੋਂ ਬਾਅਦ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ 41 ਨੂੰ ਭੋਗ ਪਾਏ ਜਾਣਗੇ। ਬਾਕੀ ਸੇਵਾ ਚੱਲ ਰਹੀ ਹੈ, ਵੇਖੋ ਯੋਧੇ ਸੇਵਾ ਕਰ ਰਹੇ, ਵੇਖੋ ਬਾਲਣ ਦੀ ਜਿੰਨੀ ਸੇਵਾ ਪਹੁੰਚ ਆ ਉਹ ਲੋਆਂ ਤੇ ਸਾਰਾ ਬਾਲਣ ਇਹ ਵੀਰ ਪਹੁੰਚਦਾ ਕਰਦੇ ਆ। ਤੇ ਇਹਨੂੰ ਕੈਮਰਾ ਮਾਰ ਕੇ ਵਿਖਾਵੇ ਕਰਾਂ ਜਾਂ ਅਦਰਕ ਕੋਈ ਵੀ ਸੇਵਾ ਭਾਊ ਜੀ ਇੱਥੇ ਸਾਰੀਆਂ ਸਾਡੀਆਂ ਭੈਣਾਂ ਕਰਦੀਆਂ, ਮਾਈਆਂ ਕਰਦੀਆਂ ਜੀ ਦੂਰ ਤੱਕ। ਬਾਕੀ ਨਾਲ ਦੀ ਨਾਲ ਦਿਖਾਈ ਚਲੋ ਲੋਆਂ ਤੇ ਜਿਹੜਾ ਕੈਮਰਾ ਮਾਰੋ, ਹੁਣ ਉਹ ਵੀ ਦਿਖਾਈਏ ਕਰਾਂ ਭੈਣਾਂ ਸਾਡੀਆਂ ਜਿਹੜਾ ਫੁਲਕਾ ਪਕਾ ਰਹੀਆਂ, ਤੁਹਾਨੂੰ ਉਹ ਵੀ ਦਰਸ਼ਨ ਕਰਾਉਣੇ ਆ ਜੀ। ਨਾਲ ਦੀ ਲੱਗੇ ਹਾਂ ਯੋਧਿਓ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਲੱਗੇ ਹੀ ਆ ਸੇਵਾ ਤੇ।
ਸੇਵਾ ਚੱਲਣ ਦੀ ਧੰਨ ਧੰਨ।
7 ਤਰੀਕ ਤੱਕ ਚੱਲੂਗਾ ਜੀ।
ਹਾਂਜੀ, ਸੱਤ।
ਆ ਵੇਖ ਯੋਧੇ ਸਾਡੇ।
ਬਾਕੀ ਨੌਜਵਾਨਾਂ ਨੂੰ ਅਪੀਲ ਆ ਵੀ ਜਿਹੜੇ ਵੀਰ ਟਰੈਕਟਰ ਲੈ ਕੇ ਜਾਂਦੇ ਆ ਨਾ ਜੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਹਿਜ ਨਾਲ ਜਾਓ।
ਵਾਹ ਜੀ।
ਸਹਿਜ ਮਤਲਬ ਗੁਰੂ ਘਰ ਜਾਣਾ ਬਹੁਤ ਤਗੜਾ ਇਤਿਹਾਸ।
ਕਰਦਾ ਨਾ ਜਾਓ।
ਹਾਂਜੀ।
ਕੋਈ ਕੰਮ ਨਾ ਕਰੋ, ਜਿੱਥੇ ਵੀ ਲੰਗਰ ਬਿਲਕੁਲ ਜੀ, ਬਿਲਕੁਲ।
ਨਾ ਮਚਾਓ। ਪ੍ਰੇਮ ਨਾਲ ਜਾਓ।
ਬੜੀ ਵਧੀਆ ਗੱਲ ਕੀਤੀ ਵੀਰ ਨੇ।
ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਉਹਦੀ ਥਾਂ ਥਾਂ ਤੇ ਲੰਗਰ ਲੱਗੇ ਕਿਲੋ ਕਿਲੋਮੀਟਰ ਤੇ, ਤੇ ਸੰਗਤ ਬੱਚੇ ਸੜਕ ਆ ਜਾਂਦੇ ਆ, ਹੌਲੀ ਆਉਣ, ਪ੍ਰੇਮ ਨਾਲ ਜਾਣ ਤੇ ਗੱਫਾ ਪਾਣੀ ਛਕਦੇ ਜਾਣ ਤੇ ਨਾਲੇ ਗੁਰੂ ਦੀਆਂ ਫੌਜਾਂ ਬਸ ਚੜ੍ਹਦੀ ਕਲਾ ਆ ਗਿਆ।
ਤੇ ਨਾਲੇ ਯਾਦ ਕਰਦੇ ਜਾਣ ਵੀ ਪਤਾ ਮਾਝੇ ਦੇ ਵਿੱਚ ਗਏ ਸਾਂ, ਹੈਨਾ? ਇਹ ਮਾਝੇ ਦੇ ਜੁਝਾਰੂ ਕਿਉਂ ਭਾਈ ਜੀ, ਜਿੰਨੀਆਂ ਜੰਗਾਂ ਯੁੱਧਾਂ ਮਾਝੇ ਦੇ ਯੋਧਿਆਂ ਨੇ ਡੱਕੀਆਂ ਨੇ, ਬੜੀ ਮਾਰ ਪਈ ਆ, ਬੜੀਆਂ ਸਭ ਤੋਂ ਵੱਧ ਸ਼ਹਾਦਤਾਂ ਮਾਝੇ ਵਾਲੇ ਲੋਕਾਂ ਦੀਆਂ ਨੇ। ਜੇ ਗੱਲ ਕਰੀਏ ਤੇ ਬਹੁਤ।
ਵੱਧ ਤੋਂ ਵੱਧ ਮੇਰੇ ਵੀਰ ਸੇਵਾ ਕਰੋ ਆ ਕੇ ਗੁਰੂ ਘਰ, ਤੇ ਜਿੰਨਾ ਵੀ ਹੋ ਸਕੇ ਸਹਿਯੋਗ ਪਾਓ ਆ ਕੇ ਮੇਰੇ ਵੀਰ ਜਿੰਨੇ ਵੀ ਹੈਗੇ ਆ।
ਵਾਹ ਜੀ ਵਾਹ।
ਤੇ ਆ ਕੇ ਲੰਗਰ ਪਾਣੀ ਛਕੋ, ਨਾਲੇ ਗੁਰੂ ਘਰ ਦੀਆਂ ਰੌਣਕਾਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਬਾਕੀ ਇੱਧਰ ਸਾਡੀਆਂ ਭੈਣਾਂ ਫੁਲਕੇ ਪਕਾ ਰਹੀਆਂ, ਦੇਖ ਸਕਦੇ ਆ ਜੀ। ਬਹੁਤ ਚੜ੍ਹਦੀ ਕਲਾ ਜੀ, ਬਹੁਤ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਤੇ ਵੇਖੋ ਸੇਵਾ ਚੱਲਦੀ ਹੈ ਜੀ ਦਿਨ ਰਾਤ। ਦੂਰ ਤੱਕ ਦੇਖੋ ਸਾਰੀਆਂ ਮਾਈਆਂ ਸਾਡੀਆਂ, ਭੈਣਾਂ ਸਾਡੀਆਂ।
ਗਾੜੀ ਅੱਗੇ ਅੱਗੇ ਥਾਂ ਹੈਗਾ ਵਾਧੂ ਯਾਰ।
ਭੈਣਾਂ ਸਾਡੀਆਂ ਵੇਖੋ ਅਲੱਗ-ਅਲੱਗ ਹਰ ਇੱਕ ਵੀਰ ਜਿਹੜਾ ਸ਼ਰਧਾ ਦੇ ਨਾਲ ਸੇਵਾ ਕਰ ਰਿਹਾ ਜੀ। ਆ ਜਾ।
ਲੰਘ ਜਾ ਅੱਗੇ, ਇੱਥੇ ਕੋਹ ਲੱਗ ਜਾਓ, ਅੱਗੇ ਲੰਘ ਜਾਓ।
ਦੇਖੋ, ਫੁਲਕੇ ਪਕਾਉਣ ਦੀ ਸੇਵਾ ਸਾਡੀਆਂ ਭੈਣਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਜਦੋਂ ਵੀ ਕਿਤੇ ਵੇਖੋ ਸੇਵਾ ਆਉਂਦੀ ਹੈ, ਇਸ ਤਰ੍ਹਾਂ ਭੈਣਾਂ ਆਉਂਦੀਆਂ ਤੇ ਫਿਰ ਅਦਲਾ ਬਦਲੀ ਮਾਰੀ ਜਾਂਦੇ।
ਮੂਵੀ ਤਦ ਬਣਾਉਣੀ ਤੇ ਮੈਨੂੰ ਖੜਨਾ ਤੇ।
ਅੱਛਾ।
ਮੂਵੀ ਨਾ ਬਣਾਈ ਮੇਰੀ।
ਵੇਖੋ, ਸ਼ਰਧਾ ਹੁੰਦੀ ਹੈ ਜੀ, ਬਾਹਰਲੇ ਵਿਦੇਸ਼ ਦੀ ਧਰਤੀ ਤੇ ਮਾਤਾ ਆਂਹਦੀ ਜਾਣਾ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ, ਮਾਤਾ ਨੂੰ ਵਿਦੇਸ਼ ਦੀ ਯਾਤਰਾ ਕਰਾਵੇ ਬਾਬਾ ਬੁੱਢਾ ਸਾਹਿਬ।
ਫੁਲਕੇ ਪਕਾਉਣ ਲਾਇਓ।
ਮਾਈਆਂ ਸਾਡੀਆਂ ਵੇਖੋ। ਠੀਕ ਆ ਮਾਤਾ, ਠੀਕ ਆ। ਵੇਖੋ, ਕਹਿੰਦੇ ਬਾਹਰਲੇ ਮੁਲਕ ਜਾਣਾ ਮਾਤਾ ਸਾਡੀਆਂ ਆਂਹਦੀਆਂ, ਵੇਖੋ ਵੀ ਘੁੰਮਣ ਦਾ ਜੀ ਕਰਦਾ, ਪਰ ਪੰਜਾਬ ਨਾਲ ਦੀ ਰੀਸ ਨਹੀਂ, ਪੰਜਾਬ ਪੰਜਾਬ ਹੀ ਹੈ ਜੀ। ਤੇ ਬਾਕੀ ਚਲੋ ਸ਼ਰਧਾ ਚਾਹੀਦੀ, ਘੁੰਮ ਫਿਰ ਕੇ ਆਓ ਤੇ ਜੀ ਕਰਦਾ ਬੱਚੇ ਗਏ ਹੋਣ ਜਦੋਂ ਹਨਾ, ਤੇ ਯਾਤਰਾ ਜ਼ਰੂਰ ਚਲੋ ਮਾਤਾ ਸਾਡੀ ਨੂੰ ਸ਼ੌਂਕ ਆ, ਵਾਹਿਗੁਰੂ ਸੱਚੇ ਪਾਤਸ਼ਾਹ ਕਰਾਵੇ ਬਾਬਾ ਬੁੱਢਾ ਸਾਹਿਬ ਜੀ। ਠੀਕ ਆ ਮਾਤਾ ਜੀ?
ਹਾਂ, ਵਧੀਆ।
ਕਿਹੜੀ ਜਗ੍ਹਾ ਜਾਣਾ ਮਾਤਾ?
ਕੈਨੇਡਾ ਜਾਣਾ।
ਕੈਨੇਡਾ ਜਾਣਾ ਮਾਤਾ ਦੀ। ਠੀਕ ਆ ਮਾਤਾ, ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਤੁਹਾਡੀ ਅਰਦਾਸ ਬੇਨਤੀ ਪੂਰੀ ਕਰੇ ਤੇ ਤੁਹਾਨੂੰ ਕੈਨੇਡਾ ਦੀ ਯਾਤਰਾ ਕਰਾਵੇ। ਠੀਕ ਹੈ ਜੀ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ। ਬਾਕੀ ਆ ਜਾਓ, ਚੱਲਦੇ ਆਂ। ਵੀਰ ਸਾਡੇ ਗਾਜਰਾਂ ਦੀ ਸੇਵਾ ਵੇਖੋ, ਧੋਣ ਦੀ ਸੇਵਾ ਕੀਤੀ ਜਾ ਰਹੀ ਹੈ ਜੀ ਪਾਣੀ ਦੇ ਉੱਤੇ। ਵੇਖੋ ਇੱਧਰ ਅਲੱਗ-ਅਲੱਗ ਭੈਣਾਂ ਸਾਡੀਆਂ ਸੇਵਾ ਜਿੱਥੇ ਕੀਤੀ ਜਾ ਰਹੀ ਹੈ ਜੀ। ਇੱਧਰ ਸਾਡੇ ਵੀਰ ਸਰਪੰਚ ਸਾਹਿਬ, ਚੇਅਰਮੈਨ ਸਾਹਿਬ, ਵੇਖੋ ਆਟਾ ਗੁੰਨ੍ਹਣ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰਾ ਜਦੋਂ ਤੱਕ ਵੀ ਇੱਥੇ ਲੰਗਰ ਜਾਂ ਮੇਲਾ ਚੱਲਦਾ ਜੀ, ਓਨਾ ਚਿਰ ਇੱਥੇ ਸੇਵਾ ਵੀਰਾਂ ਵੱਲੋਂ ਕੀਤੀ ਜਾਂਦੀ ਆ। ਬਹੁਤ ਵੱਡਾ ਸਹਿਯੋਗ ਹੈ ਭਰਾ ਸਾਡੇ ਦਾ। ਤੇ ਵੱਧ ਤੋਂ ਵੱਧ ਕਹਿੰਦੇ ਸੀ ਵੀ ਸੇਵਾ ਵਾਸਤੇ ਇੱਥੇ ਆਓ। ਤੇ ਇੱਧਰ ਬਾਈ ਜੀ ਬ੍ਰੈਡਾਂ ਦੇ ਪਕੌੜੇ ਤਿਆਰ ਹੋ ਰਹੇ ਆ ਗਰਮਾ ਗਰਮ। ਨਾਲ ਦੀ ਨਾਲ ਵੇਖੋ ਹਲਵਾਈ ਸਾਹਿਬ ਲੱਗੇ ਹੋਏ ਆ ਜੀ। ਤੇ ਜਿਹੜਾ ਗਰਮ ਗਰਮ ਫੁਲਕੇ ਜਾਂ ਉਹ ਪੱਕ ਰਹੇ ਆ ਜਾਂ ਬ੍ਰੈਡ ਬਣ ਰਿਹਾ ਜੀ, ਸਾਰੇ ਵੀਰ ਸ਼ਰਧਾ ਦੇ ਨਾਲ ਸੇਵਾ ਕਰਦੇ ਆ ਤੇ ਸੰਗਤਾਂ ਤੱਕ ਪਹੁੰਚਦੇ ਆ ਜੀ। ਤੇ ਸਾਰੇ ਜ਼ਿੰਮੇਵਾਰੀ ਭਾ ਸਾਡੇ ਦੀ ਲਾਈ ਗਈ ਆ, ਆਂਹਦਾ ਵੀ ਅਲੱਗ ਸਵੇਰੇ ਜਲੇਬੀਆਂ ਤਿਆਰ ਹੋਣਗੀਆਂ, ਬਦਲ ਬਦਲ ਕੇ ਜਿਹੜੀ ਚੀਜ਼ ਕਦੀ ਜ਼ਿੰਦਗੀ 'ਚ ਭਾਈ ਜੀ ਨਹੀਂ ਵੇਖੀ ਨਾ, ਉਹ ਚੀਜ਼ਾਂ ਤਿਆਰ ਹੋਣਗੀਆਂ। ਤੇ ਇੱਧਰ ਵੇਖੋ ਵੀਰ ਤਿਆਰ ਕਰ ਰਿਹਾ, ਕੀ ਬਣਾਈ ਜਾਂਦੇ ਜੀ? ਇਹ ਕੀ ਤਿਆਰ ਕਰ ਰਹੇ ਜੇ?
ਇਹ ਕਰਦੇ ਰਸ ਤਿਆਰ ਕਰਦੇ ਬ੍ਰੈਡਾਂ ਦੀ।
ਹਾਂ, ਰਸ ਤਿਆਰ ਕਰ ਰਿਹਾ ਵੀਰ ਜੀ ਬ੍ਰੈਡਾਂ ਦੀ, ਵਾਕਿਆ ਹੀ। ਠੀਕ ਆ ਬਾਬਾ ਜੀ, ਆ ਵੇਖੋ ਕੇਰਾਂ ਅਦਰਕ ਉਦਰਕ ਪਾ ਕੇ ਕਿਆ ਮਿਰਚ।
ਆਪਣਾ ਜੋਤੀ ਸ਼ਾਹ।
ਵਾਹ ਜੀ ਵਾਹ, ਜੋਤੀ ਸ਼ਾਹ ਵਾਲੇ ਵੀਰ ਆ ਜੀ, ਜੋਤੀ ਸ਼ਾਹ ਵਾਲੇ ਵੀਰ।
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਠੀਕ ਆ ਬਾਬਿਓ। ਸਾਰੇ ਵੀਰ ਵੇਖੋ ਕਰਾਂ ਐਂ ਕਰਾਂ ਲਾਲ ਕਰ ਕਰਕੇ ਬ੍ਰੈਡ ਪੂਰੇ ਕਰਾਂ ਐਨ ਵੇਖੋ। ਨੇ ਬਣ ਗਈ, ਇੱਕ ਵਾਰੀ ਕੰਮ ਕੀਤਾ। ਵੇਖੋ ਬ੍ਰੈਡ ਇੱਧਰ ਵੀਰ, ਇੱਧਰ ਬ੍ਰੈਡਾਂ ਦੇ ਸੇਵਾ ਵੇਖੋ ਕਰਾਂ ਐਨ ਵੱਡੇ ਵੱਡੇ ਕਰੇਟ ਭਰੇ ਪਏ ਆ। ਇਹ ਸਾਰੇ ਸੰਗਤਾਂ ਨੂੰ ਹੀ ਛਕਾਉਣੇ ਆ। ਜਾਓ ਜਲਦੀ ਤੋਂ ਜਲਦੀ, ਸੰਗਤਾਂ ਇੱਥੇ ਆਉਣ ਤੇ ਬ੍ਰੈਡ ਵਾਲੇ ਪਕੌੜੇ ਜਾਂ ਜੋ ਵੀ ਹੋਈ ਸੰਗ ਛਕਣ। ਤੇ ਭੈਣਾਂ ਸਾਡੀਆਂ ਵੇਖੋ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ, ਬੱਚੇ ਕਰ ਰਹੇ ਆ, ਸਾਰੇ ਵੀਰ ਭਰਾ ਲੱਗੇ ਹੋਏ ਆ ਜੀ। ਇੱਧਰ ਵੇਖੋ ਵੀਰ ਲੰਗਰਾਂ ਦੀ ਸੇਵਾ, ਵੇਖੋ ਕਿੱਡੇ ਕਿੱਡੇ ਪੱਖੇ ਲੱਗੇ ਆ ਜਿਹੜੇ।
ਵੱਡੇ ਪੱਖੇ ਚੱਲ ਰਹੇ ਆ ਜੀ। ਵੀਰ ਭਰਾ ਵੇਖੋ, ਸਾਰੇ ਸੇਵਾ ਦੇ ਵਿੱਚ ਲੱਗੇ ਆ। ਵੈਰੀ ਫਤਿਹ। ਵੇਖੋ ਜਿਹੜੇ ਸੰਗਤਾਂ ਪੰਗਤਾਂ ਲਵਾ ਰਹੇ ਆ ਵੀਰ ਸਾਰੇ, ਇਹਨਾਂ ਦੀ ਜ਼ਿੰਮੇਵਾਰੀ ਆ। ਤੇ ਫੁਲਕੇ ਪਾਣੀ ਚੱਲ ਰਿਹਾ ਸਾਰੇ ਵੇਖੋ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਇਧਰੋਂ ਬਰਤਨਾਂ ਦੀ ਸੇਵਾ।